ਕੋ ਤੇਰੇ ਓਏ ਅਗਲਾ ਪਰ ਓਏ ਅੱਗੇ ਖੜਾ ਖੜਾ ਬਲਾ ਪੌਸ ਬਲਾ ਯਾਰ ਤੂੰ ਹੁਣ ਕਾ ਆ ਜਾ ਕੋਨੇ ਕੋਨੇ ਕੋਈ ਨਹੀਂ ਜਾ ਸਮ ਦਿਖਾਣੇ ਵੀਡੀਓ ਇਹਨੂੰ ਥੋੜਾ ਆ ਜਾ ਕਿਉਂਕਿ ਤੂੰ ਆ ਜਾ ਓਰੇ ਹਾਂਜੀ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਕੋਰਟ ਦੇ ਵੈਲਫ ਸੋਮਨਾਥ ਕੋਰਟ ਦੇ ਹੁਕਮਾਂ ਦੇ ਅਨੁਸਾਰ ਕਬਜ਼ਾ ਕਾਰਵਾਈ ਲਈ ਨਾਮਦਾਨ ਖਾਨ ਰੋਡ ਪਰ ਗਏ ਸੀ ਜਿੱਥੇ ਉਹ ਜਦੋਂ ਕਬਜ਼ਾ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਸੀ ਤਾਂ ਉੱਥੇ ਜੋ ਕਾਬਜ ਧਿਰ ਬੈਠੀ ਸੀ ਉਹਨਾਂ ਨੇ ਉਹਨਾਂ ਤੇ ਹਮਲਾ ਕੀਤਾ ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਤੇ ਜਿਸ ਦੇ ਬਾਬਤ ਅਸੀਂ ਮੁਕੱਦਮਾ ਨੰਬਰ 11 ਪੀਐਸ ਕਟਵਾਲੀ ਦਰਜ ਰਜਿਸਟਰ ਕੀਤਾ ਜਿਸ ਦੀ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ ਕਿ ਕਿਹੜੀ ਜਗ੍ਹਾ ਸੀ ਕਿਹੜੀ ਤਵਕ ਨਾਮਦਾਨ ਖਾਨ ਰੋਡ ਦੇ ਉੱਤੇ ਇੱਕ ਢਾਬਾ ਕਰਦਾ ਬੰਦਾ ਉਹ ਆ ਤੇ ਉਹਦੇ ਸਾਹਮਣੇ ਮਕਾਨ ਉਹਨਾਂ ਦਾ ਕਿੰਨੇ ਕ ਬੰਦੇ ਸੀ ਇਹ ਜੋ 6 ਸਾਬ ਜਾਣੇ ਸੀ ਮੁਕੇਸ਼ ਕੁਮਾਰ ਸੰਤੋਸ਼ ਕੁਮਾਰ ਰਕੇਸ਼ ਕੁਮਾਰ ਸਚਿਨ ਗੀਤੂ ਤੇ ਸੀਮਾ ਇਹਨਾਂ ਦੇ ਬਰ ਖਿਲਾਫ ਮਕਦਮਾ ਦਰਜ ਪਾਇਆ ਕੋਈ ਸਪਰੇਟ ਵਗੈਰਾ ਛਿੜਕੀ ਸੀ ਹਾਂਜੀ ਉਹਨਾਂ ਨੇ ਕੋਈ ਸਪਰੇਟ ਨਾ ਕੋਈ ਚੀਜ਼ ਉਹਨਾਂ ਦੇ ਉੱਪਰ ਪਾਈ ਜੋ ਇੱਕ ਵੈਲਵ ਦੇ ਅੱਖ ਦੇ ਵਿੱਚ ਵੀ ਪੈ ਗਈ ਸੀ ਜਿਸ ਨਾਲ ਉਹਦੀ ਅੱਖ ਵੀ ਡੈਮੇਜ ਹੋ ਸਕਦੀ ਸੀ ਹੁਣ ਕੋਈ ਲੈ ਕੇ ਇਲਾਜ ਚੱਲ ਰਿਹਾ ਹੈਗਾ ਇਹਨਾਂ ਲੋਕਾਂ ਦਾ ਹਾਂਜੀ ਉਹਨਾਂ ਦਾ ਇਲਾਜ ਚੱਲ ਰਿਹਾ ਜੀ ਤੇ ਬਾਕੀ ਵੈਸੇ ਠੀਕ ਠਾਕ ਨੇ ਕਿੰਨੇ ਲੋਕ ਸੀ ਜਿਹੜੇ ਖਾਲੀ ਕਰਾਉਂਦੇ ਸੀ ਇਹ 4 ਵੈਲਵ ਸੀ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਉਹ ਜਿਸ ਨੂੰ ਅਰੇਸਟ ਹੋਈ ਨਹੀਂ ਯਾਰ ਫਿਲਹਾਲ ਇਹ ਭੱਜੇ ਹੋਏ ਨੇ ਜੀ ਭਾਲ ਜਾਰੀ ਹੈ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਊਗਾ ਕੋਈ ਐਫਆਈਆਰ ਵਗੈਰਾ ਹਾਂਜੀ ਐਫਆਈਆਰ ਐਫਆਈਆਰ ਨੰਬਰ 11 ਮਿਤੀ 17/1/25 ਨੂੰ ਦਰਜ ਰਜਿਸਟਰ ਹੋਈ ਹੈ 18 ਕਟਵਾਲੀ ਉੱਤੇ